Aone Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਲਾਈਵ ਪ੍ਰੋਗਰਾਮ ਦਾ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਬਿਆਨ ਆਇਆ ਸਾਹਮਣੇ। ਤਾਂ ਇੱਥੇ ਦੱਸ ਦਈਏ ਕਿ ਉਹਨਾਂ ਦੇ ਪਿਤਾ ਵੱਲੋਂ ਮਸਤੂਆਣਾ ਸਾਹਿਬ ਵਿਖੇ ਜਾ ਕੇ ਜਿਹੜੀ ਪ੍ਰੈਸ ਕਾਨਫਰੰਸ ਕਿਤੇ ਨਾ ਕਿਤੇ ਕੀਤੀ ਗਈ ਹੈ, ਤਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀਆਂ ਗੱਲਾਂ ਉਹਨਾਂ ਦੇ ਪਿਤਾ ਦੇ ਵੱਲੋਂ ਕਹੀਆਂ ਗਈਆਂ ਨੇ, ਵਾਕਈ ਹੀ ਇੱਥੇ ਜੇਕਰ ਉਹਨਾਂ ਗੱਲਾਂ ਦੀ ਆਪਾਂ ਗੱਲ ਕਰਦੇ ਹਾਂ, ਕਾਫੀ ਹੱਦ ਤੱਕ ਉਹਨਾਂ ਨੇ ਸਰਕਾਰਾਂ ਨੂੰ ਲੈ ਕੇ ਕੁਝ ਚੀਜ਼ਾਂ ਕਹੀਆਂ ਨੇ। ਹਾਲਾਂਕਿ ਉਹਨਾਂ ਨੇ ਇਸ ਦੇ ਵਿੱਚ ਇਹ ਚੀਜ਼ ਵੀ ਕਹੀ ਹੈ ਕਿ ਨਾਜਾਇਜ਼ ਪਰਚੇ ਮੇਰੇ ਦੋਨੋਂ ਬੇਟਿਆਂ ਦੇ ਉੱਤੇ ਪਏ ਹੋਏ ਨੇ। ਇੱਥੇ ਸਰਕਾਰਾਂ ਨਾ ਸਿਰਫ ਮੇਰੇ ਬੇਟਿਆਂ ਤੇ ਬਲਕਿ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਦੇ ਉੱਤੇ ਨਾਜਾਇਜ਼ ਪਰਚੇ ਜਿਹੜੇ ਹੈ ਉਹ ਪਾਉਂਦੀ ਹੈ। ਪਰ ਗੱਲ ਇੱਥੇ ਇਹ ਹੈ ਕਿ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਹਾਲ ਹੀ ਦੇ ਵਿੱਚ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਜਿਹੜੀ ਚੋਣਾਂ ਨੇ ਉਹ ਜਿੱਤੇ ਨੇ ਤੇ ਐਮਪੀ ਬਣੇ ਨੇ, ਤੇ ਕਿਤੇ ਨਾ ਕਿਤੇ 5 ਜੁਲਾਈ ਨੂੰ ਉਹਨਾਂ ਨੇ ਸਹੁੰ ਵੀ ਚੁੱਕੀ ਹੈ, ਜਿੱਥੇ ਬਾਕੀ ਜਿਹੜੇ ਹੋਰ ਐਮਪੀ ਨੇ ਉਹਨਾਂ ਨੇ 25 ਜੂਨ ਨੂੰ ਸਹੁੰ ਚੁੱਕੀ ਸੀ, ਤਾਂ ਇੱਥੇ 5 ਜੁਲਾਈ ਨੂੰ ਭਾਈ ਅੰਮ੍ਰਿਤਪਾਲ ਨੇ ਜਿਹੜੀ ਸਹੁੰ ਚੁੱਕੀ ਸੀ। ਇੱਥੇ ਜੇਕਰ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਦੇ ਭਰਾ ਦੀ ਵੀ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇੱਥੇ ਪੁਲਿਸ ਦੇ ਵੱਲੋਂ ਹੁਣ ਫੜਿਆ ਗਿਆ ਹੈ ਤੇ ਕਿਤੇ ਨਾ ਕਿਤੇ ਡਰੱਗ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਇਹ ਤਾਂ ਚਲੋ ਜਾਂਚ ਦਾ ਵਿਸ਼ਾ ਹੈ, ਇੱਥੇ ਜਿੱਦਾਂ ਜਾਂਚ ਹੋਏਗੀ ਉਹ ਉਸੇ ਤਰੀਕੇ ਦੀ ਜਿਹੜੀ ਕਿਤੇ ਨਾ ਕਿਤੇ ਇਨਫੋਰਮੇਸ਼ਨ ਹੈ ਉਹ ਨਿਕਲ ਕੇ ਸਾਹਮਣੇ ਵੀ ਆਉਂਦੀ ਰਹੇਗੀ। ਪਰ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਾਂ ਫਿਰ ਉਹਨਾਂ ਦੇ ਪਿਤਾ ਦੀ, ਤਾਂ ਉਹਨਾਂ ਦੇ ਪਿਤਾ ਦੇ ਵੱਲੋਂ ਇੱਥੇ ਕਥਿਤ ਤੌਰ ਤੇ ਜਿਹੜਾ ਬਿਆਨ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਨੇ ਕਿ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮਸਲਾ ਹੈ ਉਸ ਤੇ ਗੱਲ ਨਹੀਂ ਕੀਤੀ ਜਾਂਦੀ। ਇੱਥੇ ਜਿਹੜੀ ਕਿਤੇ ਨਾ ਕਿਤੇ ਅੰਦੋਲਨ ਚੱਲ ਰਹੇ ਨੇ ਕਿਸਾਨਾਂ ਦੇ ਵੱਲੋਂ ਕੀਤੇ ਗਏ ਅੰਦੋਲਨ, ਤਾਂ ਇਹਨਾਂ ਦੇ ਉੱਤੇ ਗੌਰ ਨਹੀਂ ਕੀਤੀ ਜਾਂਦੀ। ਜੇਕਰ ਸਰਕਾਰਾਂ ਦੀ ਹੋਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇੱਥੇ ਇਹ ਵੀ ਕਿਹਾ ਗਿਆ ਕਿ ਨਸ਼ੇ ਦੇਖੋ ਪੰਜਾਬ 'ਚ ਕਿੰਨੇ ਜ਼ਿਆਦਾ ਵੱਧ ਰਹੇ ਨੇ, ਇਹਨਾਂ ਦੇ ਉੱਤੇ ਗੱਲ ਨਹੀਂ ਕੀਤੀ ਜਾਂਦੀ। ਹਾਲਾਂਕਿ ਉਹਨਾਂ ਦੇ ਬੇਟੇ ਦਾ ਖੁਦ ਦਾ ਨਾਂ ਵੀ ਨਸ਼ਿਆਂ ਦੇ ਵਿੱਚ ਆਇਆ ਹੈ, ਪਰ ਜਿਹੜੀ ਜਾਂਚ ਹੈ ਉਹ ਲਗਾਤਾਰ ਜਾਰੀ ਹੈ। ਹਾਲਾਂਕਿ ਜੇਕਰ ਕਸੂਰਵਾਰ ਇੱਥੇ ਹੁੰਦੇ ਨੇ ਤਾਂ ਉਹਨਾਂ ਨੂੰ ਜਿਹੜੀ ਸਜ਼ਾ ਹੈ ਬਣਦੀ ਸਜ਼ਾ ਵੀ ਮਿਲਣੀ ਚਾਹੀਦੀ ਹੈ। ਪਰ ਜੇਕਰ ਉਹਨਾਂ ਦੇ ਬਿਆਨ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਇਹ ਚੀਜ਼ਾਂ ਕਹੀਆਂ ਗਈਆਂ ਨੇ ਕਿ ਮੇਰਾ ਬੇਟਾ ਹੁਣ ਅੰਮ੍ਰਿਤਪਾਲ ਇੱਥੇ ਜਿਹੜਾ ਐਮਪੀ ਬਣ ਚੁੱਕਿਆ ਹੈ, ਤਾਂ ਵੀ ਉਸ ਨੂੰ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਦਬਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਭਾਈ ਅੰਮ੍ਰਿਤਪਾਲ ਦੇ ਪਿਤਾ ਦਾ ਬਿਆਨ ਇੱਕ ਨਿਕਲ ਕੇ ਸਾਹਮਣੇ ਆ ਰਿਹਾ ਹੈ ਜਿਸ ਦੇ ਵਿੱਚ ਉਹ ਸਰਕਾਰਾਂ ਨੂੰ ਘੇਰਦੇ ਹੋਏ ਨਜ਼ਰ ਆਏ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਦੋਂ ਕਿਸੇ ਚੀਜ਼ ਦਾ ਪ੍ਰੈਸ਼ਰ ਪੈਂਦਾ ਹੈ ਜਾਂ ਕਿਸੇ ਚੀਜ਼ ਦਾ ਦਬਾਅ ਪੈਂਦਾ ਹੈ ਜੀ, ਜਾਂ ਕਿਸੇ ਨਾਲ ਨਜਾਇਜ਼ ਹੁੰਦੀ ਹੈ ਜੀ, ਫਿਰ ਉਹ ਇਨਸਾਨ ਬੋਲਦਾ ਹੀ ਹੈ ਜੀ, ਉਹ ਬੰਦਾ ਬੋਲਦਾ ਹੀ ਹੈ ਜੀ।
ਜੀ। ਜੀ।
ਦੇਖੋ, ਗੱਲ ਇਹ ਹੈ ਵੀ ਇੱਕ ਉੱਤੇ ਪਈ ਆ ਤਾਂ ਇੱਕ ਬੋਲਿਆ ਤਾਂ ਉਹਦੀ ਸੁਣਨੀ ਚਾਹੀਦੀ ਹੈ ਸਰਕਾਰ ਨੂੰ।
ਬਿਲਕੁਲ ਜੀ।
ਅਸੀਂ ਤਾਂ ਕਹਿੰਦੇ ਹਾਂ ਕਿਸੇ ਤੇ ਦਰਦ ਆਇਆ ਤਾਂ ਸਾਨੂੰ ਇਕੱਠੇ ਹੋ ਕੇ ਗੁਹਾਰ ਲਾਉਣੀ ਚਾਹੀਦੀ, ਸਾਨੂੰ ਇਕਜੁੱਟਤਾ ਦਿਖਾ ਕੇ ਆਪਣੀ ਫਰਿਆਦ ਸਰਕਾਰਾਂ ਅੱਗੇ ਜਾਂ ਸਰਕਾਰਾਂ ਜਿਹੜੇ ਕੰਮ ਨਹੀਂ ਕਰਦੀਆਂ ਉਹ ਕਰਵਾਉਣੇ ਚਾਹੀਦੇ ਆ ਜੀ।
ਜੀ।
ਲੇਕਿਨ ਸਾਡੇ 'ਚ ਸਭ ਤੋਂ ਵੱਡੀ ਪ੍ਰੋਬਲਮ ਆ ਵੀ ਜੇ ਮੇਰੇ ਤੇ ਪੈਂਦੀ ਹੈ ਤਾਂ ਮੈਂ ਹੀ ਬੋਲੂੰਗਾ, ਦੂਜੇ ਨੂੰ ਦੇਖ ਕੇ ਮੈਂ ਇਗਨੋਰ ਕਰ ਦੂੰਗਾ ਜਾਂ ਦੂਜਾ ਮੈਨੂੰ ਦੇਖ ਕੇ ਇਗਨੋਰ ਕਰ ਦੂੰਗਾ ਜੀ।
ਬਿਲਕੁਲ।
ਜੋ ਸਹੀ ਹੈ ਸਹੀ ਹੋਣਾ ਚਾਹੀਦਾ ਹੈ, ਸੰਵਿਧਾਨ ਦੇ ਹਿਸਾਬ ਨਾਲ ਹੋਣਾ ਚਾਹੀਦਾ, ਲੋਕਤੰਤਰ ਦੇ ਹਿਸਾਬ ਨਾਲ ਹੋਣਾ ਚਾਹੀਦਾ ਹੈ। ਜਿਹੜਾ ਵੀ ਸੰਵਿਧਾਨ ਤੋਂ, ਲੋਕਤੰਤਰ ਤੋਂ ਬਾਹਰ ਜਾਂਦਾ, ਸਮਾਜ ਤੋਂ ਬਾਹਰ ਜਾਂਦਾ, ਚਾਹੇ ਸਰਕਾਰ ਜਾਂਦੀ ਹੈ ਚਾਹੇ ਦੋਸ਼ੀ ਜਾਂਦਾ ਹੈ, ਜਿਹੜਾ ਵੀ ਜਾਂਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਝੂਠਾ ਮੂਠਾ ਕਿਸੇ ਤੇ ਪਰਚਾ ਬਣਾ ਕੇ ਕਿਸੇ ਦੀ ਜ਼ਿੰਦਗੀ ਖਰਾਬ ਕਰ ਦੋ, ਕਿਸੇ ਦੀ ਆਉਣੇ ਵਾਲੀ ਜਿਹੜੀ ਲਾਈਫ ਦੇ ਵਿੱਚ ਅਗਲੀ ਦੀਆਂ ਖੁਸ਼ੀਆਂ ਤੁਸੀਂ ਉਹ ਖਰਾਬ ਕਰ ਦੋ। ਹਾਂ, ਵਾਕਈ ਅਗਰ ਕਿਸੇ ਨੇ ਗੁਨਾਹ ਕੀਤਾ, ਕਿਸੇ ਨੇ ਕ੍ਰਾਈਮ ਕੀਤਾ, ਤਾਂ ਉਹਨੂੰ ਸਜ਼ਾ ਦੇਣਾ ਵੀ ਸਰਕਾਰਾਂ ਦਾ ਜਾਂ ਉਹਨਾਂ ਮਹਿਕਮਿਆਂ ਦਾ ਜਿਹੜਾ ਫਰਜ਼ ਬਣਦਾ ਹੈ ਜੀ।
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਸਜ਼ਾ ਦੇਣਾ ਮਹਿਕਮਿਆਂ ਦਾ ਹੱਕ ਤਾਂ ਹੈ ਦੇਖੋ, ਪਰ ਜੇਕਰ ਇੱਥੇ ਆਪਾਂ ਗੱਲ ਕਰਦੇ ਹਾਂ ਕਿ ਵਾਕਈ ਦੇਖੋ ਉਹਨਾਂ ਦੇ ਪਿਤਾ ਦਾ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆਇਆ, ਜੇਕਰ ਆਪਾਂ ਇਸ ਤੇ ਗੌਰ ਕਰਦੇ ਹਾਂ ਤਾਂ ਵਾਕਈ ਇਹ ਗੱਲ ਤਾਂ ਹੈ ਸੰਜੀਵ ਜੀ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਇਹ ਮਸਲਾ ਹੈ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਤੇ ਸਰਕਾਰਾਂ ਕਿਤੇ ਨਾ ਕਿਤੇ ਇਹਨਾਂ ਵਿਸ਼ਿਆਂ ਨੂੰ ਅਣਗੌਲਾ ਵੀ ਕਰਦੀਆਂ ਨੇ। ਕੀ ਲੱਗਦਾ ਹੈ?
ਮੈਡਮ ਦੇਖੋ, ਮੈਂ ਗੱਲ ਕੀਤੀ ਹੈ ਇਕਜੁੱਟਤਾ ਦੀ
ਜੀ।
ਉਹਦੇ ਵਿੱਚ ਜੇ ਆਪਾਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ ਜੀ, ਆਪਾਂ ਇਕੱਲੇ ਬੰਦੀ ਸਿੰਘਾਂ ਦੀ ਗੱਲ ਕਿਉਂ ਕਰਦੇ ਹਾਂ? ਜਿਹੜੇ ਉਹਨਾਂ ਦੇ ਨਾਲ ਜਿਹੜੇ ਨਜਾਇਜ਼ ਹੋਰ ਲੋਕਾਂ ਦੀਆਂ ਨਾਲ ਜੇਲ੍ਹਾਂ ਦੇ ਵਿੱਚ ਹੋ ਰਿਹਾ, ਜਿਨ੍ਹਾਂ ਦੇ ਨਾਲ ਧੱਕਾ ਹੋਇਆ ਜਾਂ ਧੱਕਾ ਹੋ ਰਿਹਾ, ਅਸੀਂ ਉਹਨਾਂ ਬਾਰੇ ਕਿਉਂ ਨਹੀਂ ਜੀ ਕਹਿੰਦੇ ਨਾਲ?
ਜੀ।
ਕਿਉਂਕਿ ਅਗਰ ਜਿੰਨਾ ਚਿਰ ਅਸੀਂ ਰਲ ਮਿਲ ਕੇ ਸਾਰਿਆਂ ਵਾਸਤੇ ਨਹੀਂ ਕਹੋਗੇ, ਬੰਦੀ ਸਿੰਘ ਲਾ ਲਓ ਚਾਹੇ ਕੋਈ ਵੀ ਬੇਗੁਨਾਹ ਜਿਹੜਾ ਅੰਦਰ ਫਸਿਆ ਹੋਇਆ ਜਾਂ ਗੁਨਾਹਗਾਰ ਬਾਹਰ ਫਿਰਦਾ ਹੈ, ਅਸੀਂ ਏਦਾਂ ਦਾ ਇਕਜੁੱਟਤਾ ਦਾ ਜਿਹੜਾ ਮੈਸੇਜ ਹੈ ਸਰਕਾਰਾਂ ਨੂੰ ਦਵਾਂਗੇ, ਤਦ ਕਿਤੇ ਜਾ ਕੇ ਸਰਕਾਰਾਂ ਗੋਡੇ ਟੇਕਦੀਆਂ ਜੀ। ਟੁੱਟਵਾਂ ਟੁੱਟਵਾਂ ਮੈਸੇਜ ਜਾਣ ਕਰਕੇ ਜਾਂ ਇੱਕ ਇੱਕ ਉਂਗਲੀ ਦਾ ਜਿਹੜਾ ਬਲ ਆ ਉਹ ਇਕੱਠਾ ਨਹੀਂ ਬਣਦਾ। ਜਦੋਂ ਉਂਗਲੀਆਂ ਇਕੱਠੀਆਂ ਹੋ ਜਾਂਦੀਆਂ ਸਾਡਾ ਉਹਦੇ ਵਿੱਚ ਬਲ ਬਣ ਜਾਂਦਾ, ਮੁੱਕਾ ਬਣ ਜਾਂਦਾ ਹੈ ਜੀ।
ਜੀ ਬਿਲਕੁਲ। ਤੇ ਜੇਕਰ ਇੱਥੇ ਗੱਲ ਕਰੀਏ, ਜਿੱਦਾਂ ਕਿ ਤੁਸੀਂ ਵੀ ਦੱਸਿਆ ਹੈ ਕਿ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਤੇ ਨਾਜਾਇਜ਼ ਪਰਚੇ ਪਾਏ ਗਏ ਨੇ, ਕੀ ਲੱਗਦਾ ਹੈ ਕਿ ਇੱਥੇ ਜਿਨ੍ਹਾਂ ਦੇ ਉੱਤੇ ਨਾਜਾਇਜ਼ ਪਰਚੇ ਪਾਏ ਗਏ ਨੇ, ਸਰਕਾਰਾਂ ਨੂੰ ਇੱਥੇ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਹੈ, ਚਲੋ ਕਾਰਵਾਈ ਕਰਕੇ ਜੇਕਰ ਕੋਈ ਬੇਕਸੂਰ ਸਾਬਿਤ ਨਹੀਂ ਹੁੰਦਾ ਤਾਂ ਉਹਨਾਂ ਨੂੰ ਤਾਂ ਛੱਡ ਦੇਣਾ ਚਾਹੀਦਾ ਹੈ।
ਦੇਖੋ ਮੈਡਮ, ਇਕਜੁੱਟਤਾ ਦੇ ਨਾਲ ਨਾਲ ਸਾਨੂੰ ਕਾਨੂੰਨ ਚੇਂਜ ਕਰਾਉਣ ਦੀ ਜ਼ਰੂਰਤ ਹੈ ਜੀ।
ਜੀ।
ਜਦੋਂ ਕਾਨੂੰਨ ਚੇਂਜ ਹੋ ਗਏ, ਕਾਨੂੰਨ ਚੇਂਜਿੰਗ ਦੇ ਵਿੱਚ ਹੀ ਜਿਹੜਾ ਸਰਕਾਰਾਂ ਆਪਣੀਆਂ ਮਨਮਰਜ਼ੀਆਂ ਕਰਦੀਆਂ ਉਹ ਨਹੀਂ ਹੋਣਗੀਆਂ ਜੀ, ਲੇਕਿਨ ਕਾਨੂੰਨ ਚੇਂਜ ਨਹੀਂ ਜੀ ਹੋ ਰਹੇ। ਕਾਨੂੰਨ ਉਸੇ ਹਿਸਾਬ ਨਾਲ ਚੱਲਦੇ ਆ ਵੀ ਜੋ ਸਰਕਾਰਾਂ ਕਹਿਣ, ਜਿਹੜੇ ਮਹਿਕਮੇ ਨੂੰ ਕਹੇ ਉਹ ਮਹਿਕਮੇ ਦੇ ਪ੍ਰੈਸ਼ਰ ਨਾਲ ਕੰਮ ਕਰਵਾ ਸਕਦੀਆਂ ਆਪਣੇ ਹਿਸਾਬ ਨਾਲ। ਇਸ ਤਰ੍ਹਾਂ ਕਹਿੰਦੇ ਆ ਵੀ ਅਗਰ ਤੁਸੀਂ ਬੇਦੋਸ਼ੀਆਂ ਨੂੰ ਬਾਹਰ ਲੈ ਕੇ ਆਉਣਾ, ਜਿਨ੍ਹਾਂ ਨੇ ਦੋਸ਼ ਨਹੀਂ ਕੀਤਾ, ਜੇਲ੍ਹਾਂ ਦੇ ਅੰਦਰ ਬੈਠੇ ਆ, ਜਿਹੜੇ ਬੇਗੁਨਾਹ ਹੈ ਜੀ, ਉਹਨਾਂ ਨੂੰ ਕਿਤੇ ਬਾਹਰ ਲੈ ਕੇ ਆਉਣਾ ਤਾਂ ਰਲ ਮਿਲ ਕੇ ਇਕੱਠੇ ਹੋ ਕੇ ਇਹ ਸਰਕਾਰਾਂ ਅੱਗੇ, ਮਾਣਯੋਗ ਅਦਾਲਤਾਂ ਅੱਗੇ ਕਾਨੂੰਨ ਚੇਂਜ ਕਰਨ ਦੀ ਗੱਲ ਕਰੋ ਵੀ ਕਾਨੂੰਨ ਚੇਂਜ ਹੋਵੇ ਜੀ, ਤਾਂ ਜੋ ਕਾਨੂੰਨ ਦੇ ਵਿੱਚ ਸੋਧ ਕਰਕੇ ਇਹ ਜਿਹੜੇ ਆਟੋਮੈਟਿਕ ਜਦੋਂ ਕਾਨੂੰਨ ਦੇ ਵਿੱਚ ਸੋਧ ਹੋ ਗਈ, ਆਟੋਮੈਟਿਕ ਜਿਹਨਾਂ ਤੇ ਬੇਗੁਨਾਹ ਅੰਦਰ ਬੈਠੇ ਆ ਉਹ ਆਪਣੇ ਆਪ ਬਾਹਰ ਆ ਜਾਣਗੇ ਜੀ ਕਾਨੂੰਨ ਦੇ ਹਿਸਾਬ ਨਾਲ। ਫਿਲਹਾਲ ਹਜੇ ਅੜਿੱਕਾ ਕਾਨੂੰਨ ਦੇ ਤਹਿਤ ਇਹਨਾਂ ਨੂੰ ਲੱਗ ਰਿਹਾ ਜੀ।
ਬਿਲਕੁਲ ਜੀ, ਬਿਲਕੁਲ। ਤੇ ਦੇਖੋ, ਜੇਕਰ ਇੱਥੇ ਅੰਮ੍ਰਿਤਪਾਲ ਦੇ ਭਰਾ ਦੀ ਵੀ ਆਪਾਂ ਗੱਲ ਲਗਾ ਲਈਏ ਤਾਂ ਉਹਨਾਂ ਤੇ ਵੀ ਕਿਤੇ ਨਾ ਕਿਤੇ ਡਰੱਗ ਦਾ ਜਿਹੜਾ ਹੁਣ ਇਹ ਮਾਮਲਾ ਚੱਲ ਰਿਹਾ ਹੈ, ਕੀ ਲੱਗਦਾ ਹੈ ਕਿ ਇਹ ਜਾਂਚ ਦਾ ਹਾਲਾਂਕਿ ਵਿਸ਼ਾ ਵੀ ਹੈ, ਤੇ ਜੇਕਰ ਇੱਥੇ ਜਾਂਚ ਚੰਗੇ ਤਰੀਕੇ ਦੇ ਨਾਲ ਹੁੰਦੀ ਹੈ, ਜੇਕਰ ਉਹ ਕਸੂਰਵਾਰ ਨੇ ਤਾਂ ਸਜ਼ਾ ਵੀ ਬਣਨੀ ਚਾਹੀਦੀ ਹੈ, ਪਰ ਜੇਕਰ ਬੇਕਸੂਰ ਸਾਬਿਤ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਏਦਾਂ ਫਸਾਣਾ ਵੀ ਨਹੀਂ ਚਾਹੀਦਾ ਕਿਸੇ ਨੂੰ। ਕੀ ਲੱਗਦਾ ਹੈ?
ਦੇਖੋ ਮੈਡਮ, ਅਸੀਂ ਤਾਂ ਪਹਿਲਾਂ ਹੀ ਕਿਹਾ ਵੀ ਕਿਸੇ ਨਾਲ ਨਜਾਇਜ਼ ਨਾ ਜੀ ਹੋਵੇ।
ਜੀ।
ਨਜਾਇਜ਼ ਕਿਉਂ ਹੋਵੇ ਜਾਂ ਸਰਕਾਰਾਂ ਨਜਾਇਜ਼ ਕਿਉਂ ਕਰਦੀਆਂ ਜੀ? ਇਹੀ ਤਾਂ ਸਾਡਾ ਹਰ ਟਾਈਮ ਸਵਾਲ ਰਹਿੰਦਾ ਜੀ, ਚਾਹੇ ਅੰਮ੍ਰਿਤਪਾਲ ਦਾ ਭਰਾ ਚਾਹੇ ਕੋਈ ਹੋਰ ਹੈ, ਕਿਉਂ ਕਿ ਕਿਸੇ ਦੀ ਜ਼ਿੰਦਗੀ ਖਰਾਬ ਕਰੇ ਜੀ। ਹਾਂ, ਅਗਰ ਕਿਸੇ ਨੇ ਕ੍ਰਾਈਮ ਕੀਤਾ, ਕਿਸੇ ਨੇ ਜ਼ੁਲਮ ਕੀਤਾ ਤਾਂ ਉਹਨੂੰ ਸਜ਼ਾ ਦਿਓ, ਚਾਹੇ ਕੋਈ ਵੀ ਹੈ ਜੀ। ਲੇਕਿਨ ਬਿਨਾਂ ਕ੍ਰਾਈਮ ਕੀਤੇ ਹੋਏ ਬੰਦੇ ਨੂੰ ਸਜ਼ਾ ਦੇ ਦੇਣੀ, ਬਿਨਾਂ ਗੁਨਾਹ ਕੀਤੇ ਹੋਏ ਬੰਦੇ ਨੂੰ ਸਜ਼ਾ ਦੇ ਦੇਣੀ, ਕਿਤੇ ਨਾ ਕਿਤੇ ਲੋਕਤੰਤਰ ਤੋਂ, ਸੰਵਿਧਾਨ ਤੋਂ ਬਾਹਰ ਹੈ ਜੀ।
ਜੀ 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 ਬਿਲਕੁਲ। ਤੇ ਇਸੇ ਦੇ ਵਿੱਚ ਜੇਕਰ ਆਪਾਂ ਭਾਈ ਅੰਮ੍ਰਿਤਪਾਲ ਦੀ ਵੀ ਗੱਲ ਕਰਦੇ ਹਾਂ ਤਾਂ ਹੁਣ ਭਾਈ ਅੰਮ੍ਰਿਤਪਾਲ ਨੇ ਵੀ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਹੈ ਉਹ ਖਟਖਟਾਇਆ ਹੈ। ਕੀ ਲੱਗਦਾ ਹੈ ਕਿ ਇੱਥੇ ਜਿਹੜੀ ਹੁਣ ਕਿਤੇ ਨਾ ਕਿਤੇ ਐਮਪੀ ਵੀ ਉਹ ਬਣ ਚੁੱਕੇ ਨੇ, ਕਿ ਸੁਣਵਾਈ ਇਹਨਾਂ ਦੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਅੱਗੇ ਵੀ ਜਿਹੜੀ ਹੋਰ ਚੀਜ਼ਾਂ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ?
ਮੈਡਮ, ਜਦ ਤੱਕ ਕਾਨੂੰਨ ਨਹੀਂ ਜੀ ਚੇਂਜ ਹੁੰਦੇ, ਜਦ ਤੱਕ ਕਾਨੂੰਨ ਦੇ ਪੰਨੇ ਉਹ ਪਲਟ ਨਹੀਂ ਜੀ ਹੁੰਦੇ, ਜਿਹੜੇ ਕਾਨੂੰਨਾਂ ਦੇ ਤਹਿਤ ਇਹ ਸਰਕਾਰਾਂ ਧੱਕਾ ਕਰ ਰਹੀਆਂ ਜੀ, ਮਹਿਕਮੇ ਧੱਕਾ ਕਰ ਰਹੇ ਜੀ, ਓਨਾ ਚਿਰ ਅਸੀਂ ਜਿੱਥੇ ਮਰਜ਼ੀ ਜਾਈਏ ਸਾਡਾ ਇਹੀ ਹਾਲ ਰਹੂਗਾ ਜੀ। ਅਗਰ ਇਹੀ ਕੁਝ ਹੋਣਾ ਹੁੰਦਾ ਤਾਂ ਲੋਕਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਤੇ ਬਾਅਦ ਲੋਕ ਅੰਦਰ ਨਾ ਬੈਠੇ ਹੁੰਦੇ, ਚਾਹੇ ਉਹ ਬੰਦੀ ਸਿੰਘ ਲਾ ਲਓ, ਚਾਹੇ ਕਿਸੇ ਹੋਰ ਕ੍ਰਾਈਮ 'ਚ ਗਿਆ ਹੋਇਆ ਬੰਦਾ ਅੰਦਰ ਲਾ ਲਓ
ਜੀ। ਬਿਲਕੁਲ,
ਕਾਨੂੰਨ ਚੇਂਜ ਦੀ ਜ਼ਰੂਰਤ ਹੈ ਜੀ।
ਬਿਲਕੁਲ ਜੀ ਬਿਲਕੁਲ। ਕਾਨੂੰਨ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਜਿੱਦਾਂ ਤੁਸੀਂ ਵੀ ਗੱਲ ਕੀਤੀ ਹੈ ਕਿ ਕਾਨੂੰਨ ਦੇ ਵਿੱਚ ਜਿਹੜੇ ਕੁਝ ਕੁ ਬਦਲਾਅ ਨੇ ਉਹ ਬਹੁਤ ਜ਼ਿਆਦਾ ਜ਼ਰੂਰੀ ਨੇ, ਪਰ ਕੀ ਲੱਗਦਾ ਹੈ ਕਿ ਕਈ ਵਾਰ ਕੀ ਹੁੰਦਾ ਹੈ, ਪੁਲਿਸ ਪ੍ਰਸ਼ਾਸਨ ਜਿਹੜੀ ਹੈ ਉਹ, ਜਿੱਦਾਂ ਕਿ ਆਪਾਂ ਕੱਲ ਦੇ ਲਾਈਵ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਸਾਰੇ ਹੀ ਪੁਲਿਸ ਦੇ ਜਿਹੜੇ ਕਿਤੇ ਨਾ ਕਿਤੇ ਕਰਮਚਾਰੀ ਨੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਕੁ ਲੋਕ ਇੱਥੇ ਭ੍ਰਿਸ਼ਟਾਚਾਰ ਵੀ ਹੁੰਦੇ ਨੇ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ, ਤਾਂ ਇਹਨਾਂ ਲੋਕਾਂ ਦਾ ਕਾਨੂੰਨ ਵਿਵਸਥਾ ਤੇ ਕਿੰਨਾ ਕੁ ਜ਼ਿਆਦਾ ਅਸਰ ਪੈਂਦਾ ਹੈ?
ਮੈਡਮ ਦੇਖੋ ਜੀ, ਕਾਨੂੰਨ ਵਿਵਸਥਾ ਤੱਕ ਤਾਂ ਇਹਨਾਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਜੀ ਹੁੰਦਾ ਕਿਉਂਕਿ ਇਹਨਾਂ ਨੂੰ ਬਚਾਉਣੇ ਵਾਲੇ ਬੈਠੇ ਆ ਜੀ।
ਜੀ,
ਇਹਨਾਂ ਚੀਜ਼ਾਂ ਨੂੰ ਅਸੀਂ ਕਹਿੰਦੇ ਆ, ਇਹਨਾਂ ਕੰਮਾਂ ਨੂੰ ਅਸੀਂ ਕਹਿੰਦੇ ਵੀ ਸਰਕਾਰਾਂ ਧਿਆਨ ਚ ਲਿਆ ਕੇ ਇਹਨਾਂ ਚੀਜ਼ਾਂ ਤੇ ਨਕੇਲ ਕਸੇ। ਅਗਰ ਕੋਈ ਭ੍ਰਿਸ਼ਟਾਚਾਰੀ ਕਰਦਾ, ਕੋਈ ਗੁਨਾਹ ਕਰਦਾ, ਕੋਈ ਕ੍ਰਾਈਮ ਕਰਦਾ, ਤਾਂ ਉਹਨੂੰ ਸਜ਼ਾ ਦਿਓ, ਨਾ ਕਿ ਉਹਦਾ ਪੱਖ ਲੈ ਕੇ ਉਹਨੂੰ ਬਚਾ ਲਿਆ ਜਾਵੇ। ਜੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਮਾਨ ਸਾਹਿਬ ਬਹੁਤ ਕਹਿੰਦੇ ਇਮਾਨਦਾਰੀ ਦੀ ਪਾਰਟੀ, ਅਸੀਂ ਇਨਕਲਾਬ ਦੀ ਪਾਰਟੀ ਹੈ, ਲੇਕਿਨ ਕਿਤੇ ਨਾ ਕਿਤੇ ਦਾਗੀ ਹੋਣ ਤੋਂ ਬਾਅਦ ਵੀ ਬੰਦੇ ਪਾਰਟੀ ਦੇ ਵਿੱਚ ਘੁੰਮਦੇ ਆ, ਪਾਰਟੀ ਦੇ ਵਿੱਚ ਸੀਟਾਂ ਤੇ ਕਾਇਮ ਹੈ, ਪਾਰਟੀ ਤੇ ਮੀਟਿੰਗਾਂ ਅਟੈਂਡ ਕਰਦੇ ਆ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਇਮਾਨਦਾਰੀ ਦੀ ਪਾਰਟੀ ਹੋਣਾ ਜਾਂ ਇਮਾਨਦਾਰੀ ਦੇ ਨਾਲ ਕੰਮ ਕਰਨਾ, ਅੱਜ ਕੱਲ ਦੇ ਟਾਈਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬੋਲਣ ਚ ਅੱਛੀਆਂ ਲੱਗਦੀਆਂ ਨੇ, ਪਰ ਜੇਕਰ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਬਹੁਤ ਕਠਿਨ ਮਿਹਨਤ ਜਿਹੜੀ ਹੈ ਉਹ ਲੱਗਦੀ ਹੈ। ਪਰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਦੋਂ ਬਣੀ ਸੀ ਤਾਂ ਉਦੋਂ ਹਾਲਾਂਕਿ ਬਹੁਤ ਕੰਮ ਵੀ ਕਰਾਏ ਨੇ, ਇੱਥੇ ਆਪਾਂ ਇਹ ਨਹੀਂ ਕਹਿੰਦੇ ਕਿ ਕੰਮ ਨਹੀਂ ਕੀਤੇ, ਬਹੁਤ ਸਾਰੇ ਜਿਹੜੇ ਦੇਖੋ ਕਿਤੇ ਨਾ ਕਿਤੇ ਕੰਮ ਕੀਤੇ ਗਏ, ਪਰ ਉਹ ਕੰਮ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਅੱਗੇ ਅੱਗੇ ਹੁੰਦੇ ਰਹੇ ਇਹ ਵੀ ਆਪਾਂ ਨੂੰ ਪਤਾ ਹੀ ਹੈ ਕਿ ਜਿੱਦਾਂ ਕਿ ਦੇਖੋ ਜਿਹੜੇ ਫੋਨ ਨੰਬਰ ਜਾਰੀ ਕੀਤੇ ਗਏ ਸੀ ਕਿ ਜੇਕਰ ਕੋਈ ਭ੍ਰਿਸ਼ਟਾਚਾਰ ਹੀ ਕਰਦਾ ਹੈ, ਜੇਕਰ ਕੋਈ ਰਿਸ਼ਵਤ ਮੰਗਦਾ ਹੈ ਤਾਂ ਤੁਸੀਂ ਇਹ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੋ। ਪਰ ਜਦੋਂ ਲੋਕ ਕਾਲ ਕਰਦੇ ਸੀ ਤਾਂ ਲੋਕਾਂ ਦਾ ਕਹਿਣਾ ਹੁੰਦਾ ਸੀ ਕਿ ਇਸ ਤੇ ਤਾਂ ਕੋਈ ਕਾਲ ਹੀ ਨਹੀਂ ਚੁੱਕਦਾ।
ਬਿਲਕੁਲ ਮੈਡਮ, ਦੇਖੋ ਕਰਨਾ ਦਿਖਾਉਣਾ, ਕਰਨੀ ਕਥਨੀ 'ਚ ਫਰਕ ਹੈ ਜੀ।
ਜੀ ਜੀ,
ਅਸੀਂ ਉਹੀ ਤਾਂ ਕਹਿੰਦੇ ਹਾਂ, ਜਿਹੜੀਆਂ ਚੀਜ਼ਾਂ ਨੂੰ ਮੌਜੂਦਾ ਸਰਕਾਰ, ਚਲੋ ਅਸੀਂ ਮੌਜੂਦਾ ਸਰਕਾਰ ਦੀ ਗੱਲ ਕਰੂੰਗੇ, ਬਾਕੀ ਜਿਹੜੀਆਂ ਲੰਘ ਗਈਆਂ ਉਹ ਤਾਂ ਲੰਘ ਗਈਆਂ ਜੀ, ਕੋਈ ਫਾਇਦਾ ਨਹੀਂ। ਮੌਜੂਦਾ ਸਰਕਾਰ ਜਿਹੜਾ ਜਿੰਨਾ ਕੁਝ ਕਰ ਰਹੀ ਹੈ ਜਾਂ ਜਿੰਨਾ ਕੁ ਲੋਕਾਂ ਦੇ ਹਿੱਤਾਂ 'ਚ ਕਰਨਾ ਚਾਹੁੰਦੀ ਹੈ ਜੀ, ਉਹਨੂੰ ਉਨਾ ਕੁ ਕਹੋ ਜਿੰਨਾ ਕੁ ਤੁਸੀਂ ਕਰ ਸਕਦੇ ਆ ਜੀ। ਕਿਸੇ ਨੂੰ ਭਰੋਸੇ 'ਚ ਲੈ ਕੇ ਰੱਖਣਾ ਜਾਂ ਕਿਸੇ ਨੂੰ ਵਿਸ਼ਵਾਸ ਦੇ ਕੇ ਵਿਸ਼ਵਾਸ ਤੋੜ ਦੇਣਾ ਸਭ ਤੋਂ ਵੱਡਾ ਬੰਦੇ ਦੇ ਦਿਲ ਤੇ ਜਿਹੜਾ ਧੱਕਾ ਲੱਗਦਾ। ਇਹ ਅਗਰ ਏਦਾਂ ਹੀ ਅਸੀਂ ਝੂਠ ਮੂਠ ਦੇ ਨਾਲ ਸਰਕਾਰਾਂ ਚਲਾਉਣੀ ਹੈ ਤਾਂ ਸਾਨੂੰ ਨਹੀਂ ਜੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਕਿਤੇ ਨਾ ਕਿਤੇ ਸਰਕਾਰਾਂ ਦਾ ਟਾਈਮ ਰਹੂਗਾ, ਹੋ ਸਕਦਾ ਕਿਤੇ ਗਵਰਨਰ ਰਾਜ ਨਾ ਹੋ ਜਾਵੇ ਜੀ, ਇਹ ਏਦਾਂ ਹੁੰਦਾ ਰਿਹਾ ਜੀ।
ਬਿਲਕੁਲ ਜੀ ਬਿਲਕੁਲ। ਤੇ ਦੇਖੋ ਕਿਤੇ ਨਾ ਕਿਤੇ ਜਿੰਨੇ ਵੀ ਲੋਕਾਂ ਦੇ ਨਾਲ ਜੁੜੇ ਹੋਏ ਮੁੱਦੇ ਨੇ ਉਹਨਾਂ ਦੇ ਉੱਤੇ ਸਰਕਾਰਾਂ ਦਾ ਧਿਆਨ ਹੋਣਾ ਬਹੁਤ ਜ਼ਰੂਰੀ ਹੈ, ਜੋ ਕਿ ਅੱਜ ਕੱਲ ਦੇ ਟਾਈਮ ਦੇ ਵਿੱਚ ਨਹੀਂ ਹੈ। ਕੀ ਲੱਗਦਾ ਕਿ ਇੱਥੇ ਵਾਕਈ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਦੇ ਪ੍ਰਤੀ ਕੰਮ ਕਰ ਰਹੀਆਂ ਨੇ ਜਾਂ ਫਿਰ ਆਪਣੀ ਕੁਰਸੀਆਂ ਨੂੰ ਬਚਾਉਣ ਦੇ ਚੱਕਰ 'ਚ, ਕੀ ਲੱਗਦਾ ਹੈ?
ਮੈਡਮ, ਅਗਰ ਲੋਕਾਂ ਪ੍ਰਤੀ ਕੰਮ ਹੁੰਦਾ ਤਾਂ ਇਹ ਚੀਜ਼ਾਂ ਸਾਨੂੰ ਅੰਕੜਿਆਂ 'ਚ ਵਾਧੇ ਨਾ ਦਿਖਦੇ ਜੀ, ਕ੍ਰਾਈਮ ਦੇ ਅੰਕੜਿਆਂ 'ਚ ਵਾਧੇ ਨਾ ਦਿਖਦੇ ਜੀ, ਨਸ਼ਿਆਂ ਦੇ ਅੰਕੜਿਆਂ 'ਚ ਵਾਧੇ ਨਾ ਦਿਖਦੇ ਸਾਨੂੰ ਭ੍ਰਿਸ਼ਟਾਚਾਰੀ ਦੇ ਜੀ।
ਬਿਲਕੁਲ ਜੀ ਬਿਲਕੁਲ।
ਦੇਖੋ ਤੁਸੀਂ ਜਾ ਕੇ ਔਨ the record check ਕਰੋ, ਹਰੇਕ ਡਿਪਾਰਟਮੈਂਟ, ਹਰੇਕ ਮਹਿਕਮੇ ਨੂੰ ਰਿਕਾਰਡ ਦੇ ਵਿੱਚ ਲੈ ਕੇ ਚੈੱਕ ਕਰਕੇ ਦੇਖੋ ਤੁਸੀਂ ਵੀ ਅੰਕੜੇ ਕਿਸੇ ਵੀ ਚੀਜ਼ ਦੇ ਵੱਧ ਹੋਏ ਆ ਕਿ ਘੱਟ ਹੋਏ ਆ ਜੀ। ਦੁੱਖ ਤਾਂ ਇਸ ਗੱਲ ਦਾ ਵੱਧਦੇ ਜਾ ਰਹੇ ਆ ਜੀ, ਘਟਦੇ ਨਹੀਂ ਜਾ ਰਹੇ। ਜੇ ਗਰਾਊਂਡ ਜ਼ੀਰੋ ਤੇ ਆ ਕੇ ਸਰਕਾਰ ਕੰਮ ਕਰੂਗੀ, ਗਰਾਊਂਡ ਜ਼ੀਰੋ ਤੇ ਆ ਕੇ ਕੰਮ ਹੋਊਗਾ, ਤਦ ਲੋਕਾਂ ਨੂੰ ਪਤਾ ਲੱਗੂ ਸਰਕਾਰ ਕੰਮ ਕਰਦੀ ਆ। ਹਾਲੇ ਤਾਂ ਸਿਰਫ ਸਾਨੂੰ ਉਹਨਾਂ ਫਲੈਕਸ ਬੋਰਡਾਂ ਤੇ ਜਾਂ ਉਹਨਾਂ ਹੋਰਡਿੰਗ ਬੋਰਡਾਂ ਤੇ, ਕਿਤੇ ਬੜੇ ਬੜੇ ਬੋਰਡਾਂ ਤੇ ਸਾਨੂੰ ਲਿਖਿਆ ਵਾ ਦਿਖਦਾ, ਇੰਨੀਆਂ ਨੌਕਰੀਆਂ, ਇੰਨੇ ਭ੍ਰਿਸ਼ਟਾਚਾਰੀ ਵਾਲੇ ਫੜ ਲਏ, ਇੰਨੇ ਨਸ਼ੇ ਵਾਲੇ ਫੜ ਲਏ ਜੀ। ਉਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਕਾਗਜ਼ ਕਾਲੇ ਕਰੇ ਹੋਏ ਆ, ਗਰਾਊਂਡ ਜ਼ੀਰੋ ਤੇ ਸਾਨੂੰ ਕੁਝ ਨਹੀਂ ਜੀ ਦਿਖ ਰਿਹਾ ਜੀ, ਜੋ ਅਸੀਂ ਦੇਖ ਰਹੇ ਹਾਂ।
ਉਹੀ ਗੱਲ ਹੈ ਕਿ ਦੇਖੋ ਸੰਜੀਵ ਜੀ, ਜੇਕਰ ਗਰਾਊਂਡ ਗਰਾਊਂਡ ਜ਼ੀਰੋ ਦੀ ਆਪਾਂ ਗੱਲ ਕਰਦੇ ਹਾਂ ਤਾਂ ਗਰਾਊਂਡ ਜ਼ੀਰੋ ਤੇ ਆ ਕੇ ਸਰਕਾਰਾਂ ਕਿੰਨਾ ਕੁ ਕੰਮ ਕਰਦੀਆਂ ਨੇ, ਇਹ ਵੀ ਆਪਾਂ ਨੂੰ ਪਤਾ ਹੀ ਹੈ ਤੇ ਲੋਕਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਹੈ।
ਬਿਲਕੁਲ ਮੈਡਮ, ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਵੀ ਜੇ ਤੁਸੀਂ ਇੱਕ ਅਲੱਗ ਪਾਰਟੀ ਜਾਂ ਤੁਸੀਂ ਇੱਕ ਆਮ ਆਦਮੀ ਪਾਰਟੀ ਦੀ ਗੱਲ ਕਰੀ ਦੀ ਵੀ ਅਸੀਂ ਆਮ ਬੰਦੇ ਦੀ ਸਰਕਾਰ, ਆਮ ਲੋਕਾਂ ਦੀ ਪਾਰਟੀ ਹੈ ਜੀ ਇਹ। ਸਾਨੂੰ ਇਸ ਪਾਰਟੀ 'ਚ ਵੀ ਆਮ ਕੁਛ ਨਹੀਂ ਜੀ ਦਿਖਿਆ ਜੀ ਹੈ। ਇਹਦੇ ਵਿੱਚ ਵੀ ਖਾਸ ਤੋਂ ਖਾਸ ਹੋ ਗਏ, ਉਲਟਾ ਸਗੋਂ ਉਹ ਇਹਨਾਂ ਦੇ ਖਾਸ ਹੋਣ ਦੇ ਅੰਕੜਿਆਂ 'ਚ ਇਹ ਪਾਰਟੀ ਨੇ ਕ੍ਰਾਸ ਕਰ ਲਿਆ ਜੀ। ਜਿਹੜੀਆਂ ਚੀਜ਼ਾਂ ਨੂੰ, ਜਿਹੜੀਆਂ ਸਰਕਾਰਾਂ ਨੂੰ ਲੋਕ ਕੋਸਦੇ ਹੁੰਦੇ ਜੀ 70-75 ਸਾਲ 'ਚ ਕਿਆ ਕਰਦੀਆਂ ਰਹੀਆਂ ਜੀ, ਇਹ ਤਾਂ ਉਹਨਾਂ ਦੇ ਕਿਤੇ ਨਾ ਕਿਤੇ ਕਈ ਚੀਜ਼ਾਂ ਤਾਂ ਉਹਨਾਂ ਨੂੰ ਵੀ ਕ੍ਰਾਸ ਕਰ ਗਏ ਜੀ। ਰੁਕਣਾ ਤਾਂ ਇੱਕ ਦੂਰ ਦੀ ਗੱਲ ਹੋ ਗਈ ਜੀ।
ਬਿਲਕੁਲ ਜੀ ਬਿਲਕੁਲ। ਹਾਲਾਂਕਿ ਇੱਥੇ ਕਿਤੇ ਨਾ ਕਿਤੇ ਇਹਨਾਂ ਵਿਸ਼ਿਆਂ ਦੇ ਉੱਤੇ ਜਾਂਚ ਵੀ ਹੋਣੀ ਜ਼ਰੂਰੀ ਹੈ। ਤੇ ਸਾਡੇ ਨਾਲ ਇੱਕ ਹੋਰ ਦੂਸਰੇ ਕਾਲਰ ਜੁੜਨ ਲੱਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲ ਰਿਹਾ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Aone ਪੰਜਾਬੀ ਟੀਵੀ ਤੇ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ ਜੀ, ਦੇਖੋ ਇਹ ਜਿਹੜੀ ਅਪਡੇਟ ਕਿਤੇ ਨਾ ਕਿਤੇ ਨਿਕਲ ਕੇ ਆਏ ਸਾਹਮਣੇ ਆਈ ਹੈ, ਜੋ ਕਿ ਅੱਜ ਆਪਣਾ ਲਾਈਵ ਪ੍ਰੋਗਰਾਮ ਦਾ ਵਿਸ਼ਾ ਵੀ ਹੈ ਕਿ ਭਾਈ ਅੰਮ੍ਰਿਤਪਾਲ ਦੇ ਪਿਤਾ ਜੋ ਕਿ ਕੱਲ ਸੰਗਰੂਰ ਦੇ ਮਸਤੂਆਣਾ ਸਾਹਿਬ ਵਿਖੇ ਗਏ ਹੋਏ ਸੀ ਤੇ ਉੱਥੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਕੁ ਬਿਆਨ ਜਿਹੜੇ ਨੇ ਉਹ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਨਾਜਾਇਜ਼ ਪਰਚਿਆਂ ਦੀ ਗੱਲ ਕੀਤੀ ਹੈ, ਕਿਸਾਨੀ ਅੰਦੋਲਨ ਦੀ ਗੱਲ ਕੀਤੀ ਹੈ, ਨਸ਼ਿਆਂ ਦੀ ਵੀ ਗੱਲ ਕੀਤੀ ਹੈ। ਕੀ ਲੱਗਦਾ ਹੈ?
ਦੇਖੋ ਜੀ, ਜਿਹੜੀਆਂ ਗੱਲਾਂ ਨਸ਼ਿਆਂ ਦੇ ਬਾਰੇ ਨੇ, ਨਸ਼ਿਆਂ ਦੇ ਵਿੱਚ ਤਾਂ ਕੋਈ ਵੀ ਸਰਕਾਰ ਬੇਨਕਾਮ ਰਹੀ ਆ
ਜੀ,
ਇਹ ਵੀ ਸਰਕਾਰ ਬੇਨਾਮ ਰਹੂਗੀ। ਕਿਉਂ? ਜਿਵੇਂ ਤੁਸੀਂ ਦੱਸ ਰਹੇ ਹੋ ਨਸ਼ਿਆਂ ਦੇ ਵਿੱਚ ਅੰਮ੍ਰਿਤਪਾਲ ਦੇ ਭਰਾ ਦੀ ਬਹੁਤ ਮੀਡੀਆ ਨੇ ਬਹੁਤ ਜਿੰਨੀ ਵੀ ਭੰਡਤਾ ਕਰੀ ਆ, ਬਹੁਤ ਕਰੀ ਆ। ਤੇ ਇਹਦੇ ਵਿੱਚ ਇਹ ਚੀਜ਼ ਹੈ ਜੀ, ਜਿੰਨਾ ਚਿਰ ਗਰਾਊਂਡ ਜ਼ੀਰੋ ਤੋਂ ਰਿਪੋਰਟ ਨਹੀਂ ਆਉਂਦੀ ਹੈਗੀ, ਸਭ ਝੂਠੀਆਂ ਨੇ ਗੱਲਾਂ ਇਹ
ਜੀ।
ਤੇ ਬਾਕੀ ਗੱਲ ਜਿਹੜੀ ਕਿਸਾਨਾਂ ਦੀ ਵੀ ਗੱਲ ਕਰੀ ਆ, ਕੋਈ ਵੀ ਆ ਕਿਸਾਨਾਂ ਨੂੰ ਲੈ ਕੇ ਜਾਂ ਕਿਸੇ ਨੂੰ ਲੈ ਕੇ, ਕਿਸੇ ਨੂੰ ਹਰ ਇੱਕ ਬੰਦਾ ਪ੍ਰੈਕਟੀਕਲ ਜਿਹੜੇ ਦੋ ਗੱਲਾਂ ਜਾਣਦਾ ਜਾਂ ਕਿਸੇ ਦਾ ਨਾਂ ਚੱਲ ਜਾਂਦਾ, ਉਹ ਹਰ ਇੱਕ ਬੰਦਾ ਇਹ ਚੀਜ਼ਾਂ ਤੋਂ ਜਾਣੂ ਹੋ ਜਾਂਦਾ ਵੀ ਆਪਾਂ ਹਰ ਇੱਕ ਪੱਖ ਨੂੰ ਨਾਲ ਲੈ ਕੇ ਚੱਲੀਏ।
ਹੂੰ।
ਤੇ ਪਰ ਜਿਹੜੀਆਂ ਸਰਕਾਰਾਂ ਨੇ ਇਹ ਨਸ਼ਿਆਂ ਦੇ ਵਿੱਚ ਘਿਰ ਰਹੀਆਂ ਨੇ, ਸਰਕਾਰਾਂ ਕਦੇ ਕਾਮਯਾਬ ਨਹੀਂ ਹੁੰਦੀਆਂ। ਪਹਿਲਾਂ ਅਕਾਲੀਆਂ ਨੇ ਵੀ ਨਸ਼ਿਆਂ ਦੇ ਇਸੇ ਸਿਰ ਤੇ ਵੋਟਾਂ ਲੈ ਗਏ, ਫਿਰ ਕਾਂਗਰਸ ਵਾਲੇ ਲੈ ਗਏ, ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਕਹੇ ਤੇ ਕੇਜਰੀਵਾਲ ਅਸੀਂ ਤੇ 24 ਘੰਟਿਆਂ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦਾਂਗੇ, ਇਹਨਾਂ ਦੀ ਗਲੇ ਦੀ ਹੱਡੀ ਬਣੂਗਾ ਇਹ ਹੁਣ ਆਉਣ ਵਾਲੇ ਟਾਈਮ ਤੇ।
ਬਿਲਕੁਲ ਬਿਲਕੁਲ।
ਇਹ ਤੁਸੀਂ ਦੇਖ ਲਓ, ਜਿਹੜਾ ਹੁਣ ਅਕਾਲੀ ਦਲ ਜਮੀ ਖੇਰੂ ਖੇਰੂ ਹੋ ਗਿਆ, ਅਕਾਲੀ ਦਲ ਦੇ ਵਿੱਚ ਵੀ ਅਕਾਲੀ ਦਲ ਵੀ ਦੁਬਾਰੇ ਖੜਾ ਹੋਣਾ ਮੁਸ਼ਕਲ ਹੋ ਗਿਆ।
ਜੀ।
ਜਿਹੜਾ ਮੈਂ ਦੇਖ ਰਿਹਾ ਕਿ ਇੱਕ ਆਪਣਾ ਲਾਲੀ ਬਾਦਲ ਦੇ ਦੇਖ ਰਿਹਾ ਸੀ, ਉਹ ਵੀ ਦੱਸ ਰਿਹਾ, ਦੇਖੋ ਕਿੰਨਾ ਆਪ ਦੇ ਵਿੱਚ ਕਾਟੋ ਕਲੇਸ਼ ਪੈ ਗਿਆ ਪੋਲੀਟੀਕਲ ਪਾਰਟੀਆਂ ਦੇ ਵਿੱਚ।
ਤੇ ਪਰ ਮੈਂ ਇਹੀ ਕਹਿਣਾ ਵੀ ਜਿਹੜਾ ਅਕਾਲੀ ਦਲ ਆ ਹੁਣ ਉਹ ਕਾਮਯਾਬ ਨਹੀਂ ਹੁੰਦਾ ਜਿੰਨਾ ਤੱਕ ਬੁੱਧੀਜੀਵੀ ਤੇ ਸਿਆਣੇ ਬੰਦੇ ਲੀਡਰ ਮੂਹਰੇ ਨਹੀਂ ਲੱਗਦੇ। ਪਰ ਬਾਦਲ ਦੇ ਅਸਤੀਫੇ ਦੀ ਗੱਲ ਕਰ ਰਹੇ, ਸੁਖਬੀਰ ਬਾਦਲ ਦੇ, ਉਹ ਜਿਹੜਾ ਵੱਡੇ ਬਾਦਲ ਤੇ ਉਹਨਾਂ ਨੂੰ ਪਤਾ ਸੀ ਤੱਤਾ ਠੰਡਾ ਸਭ ਨੂੰ ਦੇਖ ਕੇ ਸਮੋਹ ਲੈਂਦੇ ਤੇ ਉਹ।
ਬਿਲਕੁਲ।
ਪਰ ਇਹ ਜਿਹੜੇ ਵੱਡੇ ਹੁਣ ਬਾਦਲ ਆਪਣੇ ਸੁਖਬੀਰ ਸਾਹਿਬ ਨੇ, ਇਹ ਤੱਤੇ ਹੀ ਨੇ, ਇਹਨਾਂ ਲਵੇ ਠੰਡਾ ਪਾਣੀ ਤਾਂ ਹੈਗੀ ਨਹੀਂ। ਇਸੇ ਕਰਕੇ ਹੁਣ ਇਹ ਅਕਾਲੀ ਦਲ ਸੱਤਿਆ ਤੋਂ ਬਾਹਰ ਹੋਇਆ। ਬਾਕੀ ਜਿਹੜੀ ਪ੍ਰਧਾਨਗੀ ਆ ਉਹ ਕੋਈ ਦਾਦੇ ਲਾਹੀ ਕਿਸੇ ਦੀ ਹੁੰਦੀ ਨਹੀਂ, ਜੇ ਚੱਲ ਸਾਡੇ ਲਈ ਵੀ ਹੋਵੇ, ਪਰ ਅਸੀਂ ਵੀ ਜਦੋਂ ਪਬਲਿਕ ਸਾਥ ਦਿੰਦਾ ਉਹਨਾਂ ਤੱਕ ਦੇਣਾ ਚਾਹੀਦਾ, ਜਦੋਂ ਪਬਲਿਕ ਸਾਥ ਦੇਣਾ ਛੱਡ ਦੇ ਫਿਰ ਪਿੱਛੇ ਹਟ ਜਾਣਾ ਚਾਹੀਦਾ। ਉਹਦੇ ਵਿੱਚ ਇਹੀ ਸਿਆਣਪ ਹੋਊਗੀ ਜੇ।
ਦੇਖੋ ਮਾਲਵਿੰਦਰ ਜੀ, ਇੱਥੇ ਕੀ ਲੱਗਦਾ ਕਿ ਨਾਜਾਇਜ਼ ਪਰਚਿਆਂ ਦੀ ਵੀ ਉਹਨਾਂ ਵੱਲੋਂ ਗੱਲ ਕੀਤੀ ਗਈ ਹੈ ਅੰਮ੍ਰਿਤਪਾਲ ਦੇ ਪਿਤਾ ਦੇ ਵੱਲੋਂ, ਕੀ ਕਹਿਣਾ ਚਾਹੋਗੇ ਕਿ ਵਾਕਈ ਦੇਖੋ ਇੱਕ ਪਾਸੇ ਬੰਦੀ ਸਿੰਘ ਨੇ ਤੇ ਦੂਜੇ ਪਾਸੇ ਉਹ ਲੋਕ ਜਿਨ੍ਹਾਂ ਦੇ ਉੱਤੇ, ਉਹ ਨੌਜਵਾਨ ਨੇ ਜਿਨ੍ਹਾਂ ਦੇ ਉੱਤੇ ਨਾਜਾਇਜ਼ ਜਿਹੜੇ ਪਰਚੇ ਨੇ ਜਾਂ ਫਿਰ ਧੱਕਾਸ਼ਾਹੀ ਦੇ ਨਾਲ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਹੈ।
ਦੇਖੋ ਜੀ, ਤੁਸੀਂ ਸਾਰੀਆਂ ਗੱਲਾਂ ਜਿਵੇਂ ਸਿਆਣੇ ਕਹਿੰਦੇ ਨੇ ਹਾਥੀ ਦੀ ਪੈੜ 'ਚ ਇੱਕੋ ਗੱਲਾਂ ਆ ਗਈਆਂ। ਸਾਰੀਆਂ ਸਰਕਾਰਾਂ ਨੇ ਜਿੰਨਾ ਵੀ ਅਣਹੱਕੇ ਜਾਲੀ ਪਰਚੇ, ਨਸ਼ਿਆਂ ਦੇ ਪਰਚੇ ਹੋਏ ਨੇ, ਜੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਲੈ ਕੇ ਜਾਓ, ਮੈਨੂੰ ਲੱਗਦਾ ਵੀ 60% ਲੋਕ ਜੇਲ੍ਹਾਂ ਖਾਲੀ ਹੋ ਜਾਣਗੇ, 30% ਲੋਕ ਸਾਰੇ ਰਹਿ ਜਾਣਗੇ ਜੇਲ੍ਹਾਂ ਦੇ ਵਿੱਚ ਜਿਹੜੇ ਨਸ਼ੇ ਤਸਕਰੀ ਨੇ। ਇਹ ਜਿਹੜੇ ਨਸ਼ੇ ਤਸਕਰੀ ਨੇ ਤੁਸੀਂ ਦੱਸ ਰਹੇ ਹੋ, ਇਹਨਾਂ ਦੇ ਵਿੱਚੋਂ ਕੀ ਹੁੰਦੇ ਨੇ, ਜਿਹੜੇ ਵੱਡੀਆਂ ਮਸਲੀਆਂ ਨੇ ਉਹਨਾਂ ਕਿੰਨੀ ਤਾਂ ਇਹ ਝਾਕਦੀਆਂ, ਥਾਣੇਦਾਰਾਂ ਦੀਆਂ ਕਿੰਨੀਆਂ ਬੈਠਕਾਂ ਹੋਈਆਂ ਨੇ, ਪੁਲਿਸ ਵਾਲੇ ਵੇਚਦੇ ਨੇ। ਕੀ ਕਰਨਗੇ ਸਰਕਾਰਾਂ ਲਵੇ ਜਵਾਬ ਹੀ ਨਹੀਂ ਕੋਈ ਹੈਗਾ, ਪੁਲਿਸ ਲਵੇ ਜਵਾਬ ਨਹੀਂ ਹੈਗਾ, ਕੀ ਕਰਿਆ ਜਾਊਗਾ?
ਬਿਲਕੁਲ।
ਇਹ ਤਾਂ ਰੱਬ ਆਸਰੇ ਇਹ ਗੱਲ ਹੋ ਗਈ। ਇਹਦਾ ਪਿੰਡਾਂ ਦੇ ਵਿੱਚ ਸੰਸਥਾ ਬਣਨ, ਸੰਸਥਾ ਦਾ ਸਰਕਾਰ ਸਹਿਯੋਗ ਦੇਵੇ। ਸਰਕਾਰ ਕਦੇ ਨਸ਼ੇ ਵੇਚਣਾ ਦਾ ਸਹਿਯੋਗ ਨਹੀਂ ਦਿੰਦੀ, ਦਾਰੂ ਨਸ਼ਾ ਨਹੀਂ ਹੈਗਾ, ਉੱਥੇ ਤਾਂ ਕਮਾਈ ਆਉਂਦੀ ਹੈ ਇਹਨਾਂ ਨੂੰ, ਉਹ ਵੀ ਤਾਂ ਨਸ਼ੇ ਆ ਜਿਹੜੀ ਸ਼ਰਾਬ ਆ। ਤੇ ਬਾਕੀ ਗੱਲ ਇਹ ਦੂਜੀ, ਜਿਹੜਾ ਨਸ਼ੇ ਤਸਕਰੀ ਨੇ ਕਦੇ ਵੱਡੀਆਂ ਮੁਰਗੀਆਂ ਕਿੱਥੇ ਤੱਕ ਮਸਲੀਆਂ ਕਹਿੰਦੇ ਨੇ ਵੀ ਵੱਡੀਆਂ ਮਸਲੀਆਂ ਫੜ ਲਾਂਗੇ, ਉਹ ਸਰਕਾਰ ਦੀ ਹੈ, ਇੰਨੇ ਹੱਥ ਲੰਬੇ ਨਹੀਂ ਹੈਗੇ ਜਿਹੜੀ ਫੜ ਲੂਗੀ। ਪਰ ਸਰਕਾਰਾਂ ਦੇ ਵਿੱਚ ਬੈਠੇ ਨੇ ਵੇਚਣ ਵਾਲੇ ਤਾਂ ਵਿੱਚ ਉਹਨਾਂ ਦੇ ਨਾਂ ਤੇ ਆਉਂਦੇ ਨੇ, ਮਾੜੇ ਬੰਦੇ ਨੂੰ ਤਾਂ ਚਿੜੀ ਨਹੀਂ ਲੰਘਣ ਦਿੰਦੇ ਹੈਗੇ ਨਾਕੇ ਤੋਂ ਇਹ ਹੈਂ।
ਜੀ।
ਬਾਕੀ ਜਿਹੜੀ ਗੱਲ ਇਹ ਆ, ਨਾਕਾ ਕਿਤੇ ਹੋਰ ਲੱਗਿਆ ਹੁੰਦਾ, ਬੰਦਾ ਕਿਤੇ ਹੋਰ ਫੜਿਆ ਜਾਂਦਾ। ਤੁਸੀਂ ਜੇਲ੍ਹਾਂ ਦੇ ਵਿੱਚ ਜੱਜਾਂ ਤੋਂ ਦੇਖਦੇ ਸੁਣਦੇ ਆ ਕਹਾਣੀਆਂ ਸਾਰੀਆਂ, ਸਾਰੇ ਪੁਲਿਸਾਂ ਤੋਂ ਵੀ ਸੁਣਦੇ ਆ ਵੀ ਬੰਦਾ ਕਿਤੋਂ ਫੜਦੇ ਨੇ, ਲਿਆਉਂਦੇ ਕਿਤੋਂ ਨੇ। ਇਹ ਕਾਲਾ ਮਾਲਾ ਜਿਵੇਂ ਕਹਿੰਦੇ ਨੇ ਦਾਲ 'ਚ ਕਾਲਾ ਕਾਲਾ, ਵਿੱਚੇ ਸਰਕਾਰ ਹੋ ਗਈ, ਵਿੱਚੇ ਪ੍ਰਸ਼ਾਸਨ ਹੋ ਗਿਆ, ਸਾਰੀ ਦਾਲ ਹੀ ਕਾਲੀ ਮਾਲੀ ਹੋ ਗਈ। ਇਹ ਤਾਂ ਰੱਬ ਆਸਰੇ ਤੇ ਕੰਮ ਆ, ਹੁਣ ਨਹੀਂ ਨਸ਼ਾ ਨੁਸ਼ਾ ਰੁਕਦਾ ਹੈਗਾ ਇਹਨਾਂ ਤੋਂ। ਪਰ ਵਿੱਚ ਜਿਹੜੇ ਵਧੀਆ ਪੁਲਿਸ ਅਫਸਰ ਨੇ ਵਧੀਆ, ਉਹਨਾਂ ਦਾ ਸਰਕਾਰ ਨਹੀਂ ਸਾਥ ਦੇ ਰਹੀ।
ਬਿਲਕੁਲ ਜੀ, ਬਿਲਕੁਲ। ਜੀ ਹਾਂਜੀ, ਸੰਜੀਵ ਜੀ ਕੁਝ ਕਹਿਣਾ ਚਾਹੋਗੇ ਇੱਥੇ ਮਾਲਵਿੰਦਰ ਜੀ ਦੀ ਗੱਲ ਦੇ ਨਾਲ ਕਿੰਨੇ ਕੁ ਸਹਿਮਤ ਹੋ?
ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਨੂੰ ਉਹ ਬਦਨਾਮ ਕਰੀ।
ਮੈਡਮ 110% ਸਹਿਮਤ ਹੈ ਜੀ। ਜਿਹੜੀ ਮਾਲਵਿੰਦਰ ਜੀ ਗੱਲ ਕਰਦੇ ਆ ਵੀ ਕਿਹੜਾ ਬੰਦਾ ਫੜਿਆ, ਕਿੱਥੋਂ ਫੜਿਆ, ਕਿੱਥੋਂ ਦਿਖਾਇਆ ਗਿਆ ਜੀ, ਇਹ ਚੀਜ਼ਾਂ ਮੈਡਮ ਅਸੀਂ ਗਰਾਊਂਡ ਜ਼ੀਰੋ ਤੇ ਅੱਖਾਂ ਦੇ ਸਾਹਮਣੇ ਦੇਖੀਆਂ ਜੀ।
ਜੀ।
ਖੁਦ ਮੋਰਿੰਡੇ ਥਾਣੇ ਦੇ ਵਿੱਚ ਪੁਲਿਸ ਮੁਲਾਜ਼ਮ ਹੋ ਕੇ ਉਹਦੇ ਬੇਟੇ ਨੂੰ ਫੜਿਆ ਜਾਂਦਾ ਹੈ ਜੀ।
ਫੜਿਆ ਜਾਂਦਾ ਖਰੜ ਲੁਧਿਆਣਾ ਰੋਡ ਤੇ ਮਾਮੂਪੁਰ ਪਿੰਡ ਦੇ ਨੇੜੇ ਤੇ ਜੀ।
ਜੀ।
ਦਿਖਾਇਆ ਜਾਂਦਾ ਉਹਨੂੰ ਮੋਰਿੰਡੇ ਤੋਂ ਜੀ। ਦੱਸੋ, ਇੱਕ ਪੁਲਿਸ ਦੇ ਵਿੱਚ ਇਹ ਬੰਦਾ ਹੈ ਜੀ, ਉਸੀ ਦੇ ਮੁੰਡੇ ਨੂੰ ਝੂਠਾ ਪਰਚਾ ਬਣਾ ਕੇ, ਝੂਠਾ ਫੜ ਕੇ, ਝੂਠਾ ਕਿਤੇ ਤੋਂ ਦਿਖਾ ਕੇ, ਚਲੋ ਸੱਚਾ ਝੂਠਾ ਬਾਅਦ ਦੀ ਗੱਲ ਹੈ, ਲੇਕਿਨ ਝੂਠਾ ਦਿਖਾਇਆ ਗਿਆ ਉਹਨੂੰ ਵੀ ਕਿੱਥੋਂ ਫੜਿਆ ਕਿੱਥੇ। ਇਹਨਾਂ ਚੀਜ਼ਾਂ ਤੇ ਅਸੀਂ ਕਹਿੰਦੇ ਹਾਂ ਮੈਡਮ, ਦੇਖੋ ਸਰਕਾਰਾਂ ਨੂੰ ਗੌਰ ਕਰਨੀ ਚਾਹੀਦੀ ਆ। ਅੱਜ ਵੀ ਇਹ ਕੰਮ ਹੋ ਰਿਹਾ, ਲੋਕਾਂ ਦੇ ਝੂਠੇ ਪਰਚੇ ਜੇ ਬਣਨੇ ਉਹ ਬੰਦ ਨਹੀਂ ਜੀ ਹੋ ਰਹੇ।
ਬਿਲਕੁਲ ਜੀ, ਬਿਲਕੁਲ। ਸੰਜੀਵ ਜੀ, ਤੁਹਾਡੀ ਇਸ ਗੱਲ ਤੋਂ ਮੈਨੂੰ ਕਿਤੇ ਨਾ ਕਿਤੇ ਇਹ ਗੱਲ ਕਲੀਅਰ ਕਰੋ ਕਿ ਦੇਖੋ, ਆਪਾਂ ਇਹ ਤਾਂ ਕਹਿ ਦਿੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਕੁਝ ਕੁ ਬੰਦੇ ਜਿਹੜੇ ਨੇ ਭ੍ਰਿਸ਼ਟਾਚਾਰੀ ਨੇ। ਦੂਜੇ ਪਾਸੇ ਜੇਕਰ ਆਪਾਂ ਸਰਕਾਰਾਂ ਦੀ ਵੀ ਗੱਲ ਕਰਦੇ ਹਾਂ ਤਾਂ ਸਰਕਾਰਾਂ ਜਿਹੜੀਆਂ ਨੇ, ਹਾਲਾਂਕਿ ਜੇਕਰ ਆਪਾਂ ਹਰ ਪਾਰਟੀ ਦੀ ਗੱਲ ਕਰਦੇ ਹਾਂ, ਇੱਕ ਪਾਰਟੀ ਸਿਰਫ ਇੱਕ ਬੰਦੇ ਦੇ ਮੋਢਿਆਂ ਤੇ ਨਹੀਂ ਖੜੀ ਹੁੰਦੀ, ਬਹੁਤ ਸਾਰੇ ਬੰਦੇ ਉਸ ਪਾਰਟੀ ਨੂੰ ਮਿਲ ਕੇ ਚਲਾਉਂਦੇ ਨੇ। ਕੀ ਲੱਗਦਾ ਹੈ ਕਿ ਇਹਨਾਂ ਸਰਕਾਰਾਂ ਦੀਆਂ ਪਾਰਟੀਆਂ ਦੇ ਵਿੱਚ ਵੀ ਕੁਝ ਕੁ ਲੀਡਰ ਜਿਹੜੇ ਨੇ ਉਹ ਭ੍ਰਿਸ਼ਟਾਚਾਰੀ ਹੁੰਦੇ ਨੇ ਜਾਂ ਫਿਰ ਇਦਾਂ ਦੇ ਹੁੰਦੇ ਨੇ ਕਿ ਜੋ ਸਮਾਜ ਨੂੰ ਖਰਾਬ ਕਰਨ ਦੇ ਵਿੱਚ ਤੁਲੇ ਹੁੰਦੇ ਨੇ?
ਬਿਲਕੁਲ ਮੈਡਮ, ਬਿਲਕੁਲ। ਹਰੇਕ ਸਿਸਟਮ ਦੇ ਵਿੱਚ ਤੁਸੀਂ ਜਾਓਗੇ ਤਾਂ ਉਹਦੇ ਵਿੱਚ ਤੁਹਾਨੂੰ ਕੁਝ ਕੁ ਪਰਸੈਂਟ ਮਿਲਣਗੇ ਜੀ।
ਜੀ।
ਅਸੀਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਅਸੀਂ ਤਾਂ ਕਦੇ ਇਹ ਕਿਹਾ ਹੀ ਨਹੀਂ ਵੀ ਸਾਰਾ ਪੁਲਿਸ ਪ੍ਰਸ਼ਾਸਨ ਮਾੜਾ ਜੀ। ਤੇ ਅਸੀਂ ਤਾਂ ਬਲਕਿ ਇਹ ਕਹਿੰਦੇ ਹੁੰਦੇ ਆ ਵੀ ਦੇਖੋ ਕੁਝ ਕਾਲੀਆਂ ਭੇਡਾਂ ਮਿਲੀਆਂ ਹੋਈਆਂ ਜੀ, ਜਿਹੜੀਆਂ ਭ੍ਰਿਸ਼ਟਾਚਾਰੀ ਕਰਦੀਆਂ, ਨਸ਼ੇ ਦਾ ਕੰਮ ਕਰਦੀਆਂ ਕਰਾਉਂਦੀਆਂ ਜੀ, ਜਾਂ ਕੁਝ ਲੋਕ ਐਦਾਂ ਦੇ ਆ ਜਿਹੜੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਆ, ਪ੍ਰੈਸ਼ਰ ਪਾ ਕੇ ਉਹਨਾਂ ਨੂੰ ਬੇਈਮਾਨੀ ਦਾ ਕੰਮ ਕਰਵਾਇਆ ਜਾਂਦਾ ਹੈ, ਜਾਂ ਫਿਰ ਸਰਕਾਰਾਂ ਦੇ ਜਾਂ ਰਾਜਨੀਤਿਕ ਲੋਕਾਂ ਦੇ ਉਹ ਲੋਕਾਂ ਤੇ ਪ੍ਰੈਸ਼ਰ ਪੈਂਦੇ ਆ ਜੀ। ਮਤਲਬ ਪੁਲਿਸ ਡਿਪਾਰਟਮੈਂਟ ਨੂੰ ਅਸੀਂ ਸਾਰੇ ਨੂੰ ਨਹੀਂ ਜੀ ਕਹਿੰਦੇ ਮਾੜਾ, ਲੇਕਿਨ ਕਿਤੇ ਨਾ ਕਿਤੇ ਪੁਲਿਸ ਨਾਲ ਵੀ ਉੱਪਰੋਂ ਧੱਕਾ ਹੋ ਜਾਂਦਾ, ਪੁਲਿਸ ਤੇ ਵੀ ਪ੍ਰੈਸ਼ਰ ਪੈ ਜਾਂਦਾ ਹੈ। ਕਿਤੇ ਨਾ ਕਿਤੇ ਜਿਹੜਾ ਮਤਲਬ ਕਹਿਣ ਦਾ ਮਤਲਬ ਸਾਡਾ ਇਹ ਹੈ ਜੀ ਵੀ ਪ੍ਰੈਸ਼ਰ ਤੋਂ ਬਿਨਾਂ ਕੰਮ ਹੋਣਾ ਚਾਹੀਦਾ ਜੀ। ਅਗਰ ਪ੍ਰੈਸ਼ਰ ਤੋਂ ਬਿਨਾਂ ਕੰਮ ਹੋਊਗਾ ਤਦ ਜਾ ਕੇ ਸਾਡੇ ਲੋਕਾਂ ਦਾ ਸੁਧਾਰ ਹੋਊਗਾ ਜੀ।
ਬਿਲਕੁਲ ਜੀ, ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਮਾਲਵਿੰਦਰ ਜੀ, ਇੱਥੇ ਕੁਝ ਕਹਿਣਾ ਚਾਹੋਗੇ? ਜਿੱਦਾਂ ਕਿ ਮੇਰਾ ਸਵਾਲ ਇਹੀ ਸੀਗਾ ਇੱਥੇ ਕਿ ਬਹੁਤ ਸਾਰੇ ਲੀਡਰ ਵੀ ਵਿੱਚ ਭ੍ਰਿਸ਼ਟਾਚਾਰ ਹੁੰਦੇ ਨੇ, ਕੀ ਲੱਗਦਾ ਹੈ ਕਿ ਸਮਾਜ ਸਿਰਜਣ ਦੇ ਵਿੱਚ ਜਿੰਨਾ ਪੋਲੀਟੀਕਲ ਲੀਡਰਾਂ ਦਾ ਹੱਥ ਹੈ ਓਨਾ ਹੀ ਯੋਗਦਾਨ ਆਮ ਲੋਕਾਂ ਦਾ ਵੀ ਹੁੰਦਾ ਹੈ ਤੇ ਓਨਾ ਹੀ ਯੋਗਦਾਨ ਜਿਹੜਾ ਹੈ ਉਹ ਪ੍ਰਸ਼ਾਸਨ ਦਾ ਵੀ ਹੁੰਦਾ ਹੈ?
ਦੇਖੋ, ਜਦੋਂ ਪ੍ਰਸ਼ਾਸਨ ਦੇ ਜਦੋਂ ਹੱਥ ਖੁੱਲੇ ਹੋਣਗੇ, ਪ੍ਰਸ਼ਾਸਨ ਜਿਹੜੇ ਇਮਾਨਦਾਰ ਬੰਦੇ ਨੇ ਉਹ ਜ਼ਰੂਰ ਮੂਹਰੇ ਆਉਣਗੇ। ਜਿਹੜਾ ਸਾਡਾ ਵੀਰ ਜੀ, ਜਿਵੇਂ ਵੀਰ ਜੀ ਦੱਸ ਰਹੇ ਸੰਜੀਵ ਜੀ, ਇਹ ਕਹਿੰਦੇ ਨੇ ਵੀ ਇਹਨਾਂ ਦੇ ਹੱਥ ਬੰਨ੍ਹ ਦਿੰਦੇ ਆ ਪੁਲਿਸ।
ਜੀ।
ਜਿਹੜੇ ਲੀਡਰ ਨੇ ਸਾਡੇ ਸਭ ਤੋਂ ਵੱਡੇ ਲੀਡਰ ਭ੍ਰਿਸ਼ਟਾਚਾਰ ਲੀਡਰ ਨੇ। ਜਦੋਂ ਲੀਡਰਾਂ ਦੀ ਬੁੱਧੀ ਸਾਫ਼ ਹੋਊਗੀ ਤਾਂ ਪੁਲਿਸ ਦੇ ਹੱਥ ਖੁੱਲੇ ਹੋਣਗੇ।
ਬਿਲਕੁਲ।
ਕਈ ਵਾਰ ਇਹੋ ਜਿਹੀਆਂ ਵੀ ਚੀਜ਼ਾਂ ਨੇ ਜਿਨ੍ਹਾਂ ਦੇ ਬੇਟੇ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਰਿਸ਼ਤੇਦਾਰ ਆਪਸ ਮੰਤਰੀਆਂ ਦੇ ਵਿੱਚ ਹੁੰਦੇ ਨੇ, ਫਿਰ ਉੱਥੇ ਜਾ ਕੇ ਪ੍ਰੈਸ਼ਰ ਪਾਉਂਦੇ ਨੇ ਪੁਲਿਸ ਦੇ ਉੱਤੇ। ਪੁਲਿਸ ਕੀ ਕਰਿਆ ਜਾਵੇ ਪੁਲਿਸ ਨੂੰ? ਫਿਰ ਇੱਕ ਪਾਸੇ ਤਾਂ ਜਦੋਂ ਸੋਡੇ ਤੇ ਤਾਂ ਵਾਰੀ ਆਉਂਦੀ ਆ ਉਦੋਂ ਤਾਂ ਤੁਸੀਂ ਫਰਮਾਇਸ਼ਾਂ ਫੋਨ ਤੇ ਫੋਨ ਖੜਕਾ ਦਿੰਦੇ ਹੋ। ਜਦੋਂ ਕੋਈ ਮਾੜਾ ਬੰਦਾ ਆਉਂਦਾ ਉਹਦਾ ਇਹ ਨਹੀਂ ਦੇਖਦੇ ਵੀ ਉਹਦੇ 2 ਗ੍ਰਾਮ ਆ ਜਾਂ ਉਹ ਖਾਂਦਾ ਜਾਂ ਨਾ ਖਾਂਦਾ, ਉਹਦੇ ਤੇ ਪਰਚਾ ਮਿੰਟ ਦੇ ਹੋ ਜਾਂਦਾ, ਫਿਰ ਖਾਨਾ ਪੂਰਤੀਆਂ ਕਰਦੇ ਨੇ ਇਹ।
ਬਿਲਕੁਲ।
ਪਰ ਮੈਂ ਤਾਂ ਇਹੀ ਕਹਿਣਾ, ਦੇਖੋ ਜੀ, ਜਿੰਨਾ ਤੀਕਰ ਸਾਡੇ ਲੀਡਰ ਦੀ ਨੀਤ ਸਾਫ਼ ਨਹੀਂ ਹੁੰਦੀ, ਨਸ਼ਾ ਕਦੇ ਵੀ ਖਤਮ ਨਹੀਂ ਹੁੰਦਾ। ਜਿਹੜੀ ਚੀਜ਼ ਕਿਰਾਂ ਪੈਦਾ ਹੋ ਗਈ, ਉਹਨੂੰ ਖਤਮ ਨਹੀਂ ਕਰ ਸਕਦੇ। ਕਿਉਂ ਸਾਡੇ ਲੀਡਰ ਨੇ ਜਿਹੜੇ, ਉਹ ਭ੍ਰਿਸ਼ਟਾਚਾਰ ਲੀਡਰ ਨੇ। ਜਿਵੇਂ ਆਮ ਪਾਰਟੀ ਦੀ ਕੱਲੀ ਸੀ, ਇਹਦੇ ਵਿੱਚ ਤੁਸੀਂ ਦੇਖਦੇ ਹੋ ਹੁਣ ਕਿੰਨੇ ਤਾਂ ਕਾਂਗਰਸੀ ਵੜ ਗਏ, ਕਿੰਨੇ ਬੀਜੇਪੀ ਵੜ ਗਏ, ਕਿੰਨੇ ਅਕਾਲੀ ਦਲ ਵੜ ਗਏ। ਪਰ ਇਹ ਪਾਰਟੀ ਦਾ ਵੀ ਬੇੜਾ ਡੋਬਣਗੇ ਇਹ, ਜਿਹੜੀ ਆਮ ਆਦਮੀ ਪਾਰਟੀ ਲੋਕਾਂ ਨੂੰ ਕਹਿੰਦੀ ਹੁੰਦੀ ਸੀ ਕਿ ਅਸੀਂ ਇਮਾਨਦਾਰ ਹਾਂ। ਹੁਣ ਇਮਾਨਦਾਰ ਕੀ ਕਰਨਗੇ? ਵਿੱਚ ਤਾਂ ਬੇੜੀ ਦੇ ਵੱਟੇ ਉਹੀ ਅਗਲਾ ਗਲਿਆ ਹੋਇਆ ਆਲੂ, ਦੋ ਆਲੂ ਤਿੰਨ ਹੁੰਦੇ ਨੇ, ਬੋਰੀ ਚੋਂ ਕੱਢ ਕੇ ਮਾਰਦਾ। ਇਹ ਤਾਂ ਇਹਨਾਂ ਦੀ ਬੋਰੀ ਉਹ ਭਰ ਗਈ ਹੁਣ ਗਲੇ ਹੋਇਆਂ ਦੀ, ਇਹਨਾਂ ਨੂੰ ਕੀ ਕਰਿਆ ਜਾਊਗਾ, ਇਹ ਦੱਸੋ ਪਹਿਲਾਂ ਹੁਣ।
ਬਿਲਕੁਲ ਜੀ, ਬਿਲਕੁਲ। ਹਾਲਾਂਕਿ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਿਆ ਹੈ।
ਇਹਨਾਂ ਦੇ ਜਿਹੜੇ ਵੀ ਬੰਦਾ ਲਾਉਣਾ ਆਮ ਆਦਮੀ ਪਾਰਟੀ ਦੇ ਵਿੱਚ, ਇਹਦੇ ਪੁਰਾਣੇ ਨਵੇਂ ਲੀਡਰ ਦੇਖਣੇ ਚਾਹੀਦੇ ਨੇ, ਨਵੇਂ ਚਿਹਰਿਆਂ ਦੀ ਲੋੜ ਆ, ਨਵੀਂ ਊਰਜਾ ਦੀ, ਨਵੇਂ ਨੌਜਵਾਨਾਂ ਨੂੰ ਲੋੜ ਆ ਨਵਾਂ ਭਵਿੱਖ ਸਾਜਣ ਦੇ ਲਈ। ਜਿਹੜੇ ਪੁਰਾਣੇ ਨੇ ਉਹਨਾਂ ਨੇ ਤਾਂ ਪਹਿਲਾਂ ਹੀ ਭ੍ਰਿਸ਼ਟਾਚਾਰ ਸਾਡਾ ਦੇਸ਼ ਕਰਤਾ, ਹੁਣ ਨਵਿਆਂ ਤੋਂ ਉਮੀਦ ਰੱਖੀ ਜਾਊ, ਪੁਰਾਣਿਆਂ ਦੇ ਨਾਲ ਇਹ ਕੰਮ ਨਹੀਂ ਚੱਲਣਾ ਹੈਗਾ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਹੀ ਸੀ ਕਿ ਅੰਮ੍ਰਿਤਪਾਲ ਦੇ ਪਿਤਾ ਦੇ ਵੱਲੋਂ ਇੱਕ ਬਿਆਨ ਜਿਹੜਾ ਨਿਕਲ ਕੇ ਸਾਹਮਣੇ ਆਇਆ ਹੈ। ਹਾਲਾਂਕਿ ਉਸ ਬਿਆਨ ਦੇ ਵਿੱਚ ਬਹੁਤ ਸਾਰੀਆਂ ਜਿਹੜੀ ਗੱਲਾਂ ਨੇ, ਉਹ ਸਰਕਾਰਾਂ ਤੇ ਸਵਾਲ ਵੀ ਚੁੱਕੇ ਗਏ ਨੇ। ਤਾਂ ਜੇਕਰ ਤੁਹਾਡੇ ਵੀ ਕੋਈ ਸਵਾਲ ਨੇ ਸਰਕਾਰਾਂ ਤੇ ਜਾਂ ਫਿਰ ਇਸ ਵਿਸ਼ੇ ਨੂੰ ਲੈ ਕੇ ਆਪਣੀ ਕੋਈ ਰਾਏ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਤਾਂ ਕਮੈਂਟਾਂ ਦੇ ਰਾਹੀਂ ਕਰ ਸਕਦੇ ਹੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।